ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਚੋਰੀ ਦੀ ਆਲਟੋ ਕਾਰ ਅਤੇ ਅੱਠ ਮੋਟਰਸਾਈਕਲ ਸਮੇਤ ਕੀਤਾ ਗ੍ਰਿਫਤਾਰ। ਵਹੀਕਲਾਂ ਦੇ ਪਾਰਟਸ ਖੋਲ੍ਹ ਕੇ ਦਿੰਦਾ ਸੀ ਵੇਚ। ਸੀਆਈਏ ਮਲੋਟ ਅਤੇ ਪੁਲਿਸ ਪਾਰਟੀ ਵੱਲੋਂ ਇੱਕ ਵਿਅਕਤੀ ਨੂੰ ਚੋਰੀ ਦੀ ਆਲਟੋ ਕਾਰ ਅਤੇ ਅੱਠ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ ਹੈ। ਜ਼ਿਲ੍ਹਾ ਪੁਲਿਸ ਮੁਖੀ ਭਾਗੀਰਥ ਸਿੰਘ ਮੀਨਾ ਆਈਪੀਐਸ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗਿਆਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਪੁਲਿਸ ਪਾਰਟੀ ਗਸ਼ਤ ਚੈਕਿੰਗ ਦੇ ਸਬੰਧ ਵਿੱਚ ਜੀਟੀ ਰੋਡ ਮਲੋਟ ਤੋਂ ਦਾਣੇਵਾਲਾ ਕੋਲ ਮੌਜੂਦ ਸੀ ਤਾਂ ਖਾਸ ਮੁਖਬਰ ਨੇ ਇਤਲਾਹ ਦਿੱਤੀ ਹੈ ਕਿ ਦੀਪਕ ਕੁਮਾਰ ਉਰਫ ਦੀਪੂ ਪੁੱਤਰ ਈਸ਼ਵਰ ਚੰਦ ਵਾਸੀ ਸਰਾਭਾ ਨਗਰ ਮਲੋਟ, ਜੋ ਚੋਰੀਆਂ ਕਰਨ ਦਾ ਆਦੀ ਹੈ ਅਤੇ ਉਹ ਚੋਰੀ ਦੀ ਕਾਰ ਵਿੱਚ ਘੁੰਮ ਰਿਹਾ ਹੈ, ਜਿਸ ਤੇ ਪੁਲਿਸ ਵੱਲੋਂ ਮੁਕੱਦਮਾ ਬਰਖਿਲਾਫ ਦੀਪਕ ਕੁਮਾਰ ਉਰਫ ਦੀਪੂ ਉਕਤ ਤੇ ਥਾਣਾ ਸਿਟੀ ਮਲੋਟ ਵਿਖੇ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਹੈ। ਦੌਰਾਨੇ ਤਫਤੀਸ਼ ਪੁਲਿਸ ਵੱਲੋਂ ਦੀਪਕ ਕੁਮਾਰ ਉਰਫ ਦੀਪੂ ਨੂੰ ਚੋਰੀ ਦੀ ਆਲਟੋ ਕਾਰ ਰੰਗ ਚਿੱਟਾ ਨੰਬਰ ਐਚ ਆਰ ਚੌਵੀ ਐਫ ਚੌਂਤੀ ਜ਼ੀਰੋ ਛੇ ਸਮੇਤ ਗ੍ਰਿਫਤਾਰ ਕੀਤਾ ਗਿਆ। ਮੁੱਢਲੀ ਪੁੱਛਗਿੱਛ ਦੌਰਾਨ ਉਸਨੇ ਦੱਸਿਆ ਕਿ ਉਸਨੇ ਵੱਖ-ਵੱਖ ਕੰਪਨੀਆਂ ਦੇ ਅੱਠ ਮੋਟਰਸਾਈਕਲ ਚੋਰੀ ਕਰਕੇ ਲੁਕਾ ਕੇ ਰੱਖੇ ਨੇ, ਜਿਸ ਦੀ ਨਿਸ਼ਾਨਦੇਹੀ ਤੇ ਪੁਲਿਸ ਵੱਲੋਂ ਅੱਠ ਮੋਟਰਸਾਈਕਲ ਬਰਾਮਦ ਕਰਵਾਏ ਗਏ ਨੇ। ਦੋਸ਼ੀ ਦੀਪਕ ਕੁਮਾਰ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਸ ਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਸਾਰਾ ਕੀ ਹੈ ਮਾਮਲਾ, ਸੁਣੋ ਪੂਰੀ ਖਬਰ।
ਕੱਲ ਸਾਡੀ ਸੀਆਈਏ ਮਲੋਟ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਸਨੇ ਇੱਕ ਚੋਰ ਨੂੰ ਫੜਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈਗੀ ਔਰ ਉਹਦੇ ਕੋਲੋਂ ਸਾਨੂੰ ਟੋਟਲ ਇੱਕ ਅਲਟੋ ਕਾਰ ਔਰ ਅੱਠ ਮੋਟਰਸਾਈਕਲ ਹੁਣ ਤੱਕ ਬਰਾਮਦ ਹੋ ਚੁੱਕੇ ਹੈਗੇ, ਔਰ ਵੀ ਬਰਾਮਦਗੀ ਹੋਣ ਦੀ ਸੰਭਾਵਨਾ ਹੈਗਾ। ਇਹ ਜੋ ਅਕਿਊਜ਼ ਹੈਗਾ, ਜਿਸ ਨੂੰ ਅਸੀਂ ਫੜਿਆ ਹੈਗਾ, ਇਹ ਦੀਪਕ ਕੁਮਾਰ ਉਰਫ ਦੀਪੂ ਹੈਗਾ। ਇਹ ਮਲੋਟ ਦਾ ਰਹਿਣ ਵਾਲਾ ਹੈਗਾ। ਇਹ ਆਦਤਨ ਚੋਰੀ ਕਰਨ ਦਾ ਕੰਮ ਕਰਦਾ ਹੈਗਾ। ਦੋ ਹਜ਼ਾਰ ਉੱਨੀ ਸੇ ਲੈ ਕੇ ਹੁਣ ਤੱਕ ਇਸ ਪੇ ਆਲਰੇਡੀ ਛੇ ਚੋਰੀ ਦੀ ਐਫ ਆਈ ਆਰ ਦਰਜ ਹੈਗੀ ਔਰ ਇਹ ਗਿੱਦੜਬਾਹਾ, ਮਲੋਟ ਔਰ ਬਠਿੰਡਾ ਤੋਂ ਮੋਟਰਸਾਈਕਲ ਜਾਂ ਫੋਰ ਵੀਲਰ ਚੋਰੀ ਕਰਨ ਦਾ ਕੰਮ ਕਰਦਾ ਹੈਗਾ ਔਰ ਉਸਕੇ ਬਾਅਦ ਮੈਂ ਇਸਕੇ ਜੋ ਪਾਰਟਸ ਹੈਗੇ, ਉਸ ਨੂੰ ਖੋਲ ਖੋਲ ਕੇ ਔਰ ਵੱਖ-ਵੱਖ ਲੋਕਾਂ ਨੂੰ ਇਹ ਵੇਚਦਾ ਹੈਗਾ। ਹੁਣ ਤੱਕ ਕੀ ਜੋ ਸਾਡੀ ਇਨਵੈਸਟੀਗੇਸ਼ਨ ਹੈ, ਇਹਦੇ ਵਿੱਚ ਇਹ ਸਫਲਤਾ ਅ, ਸਾਨੂੰ ਮਿਲੀ ਹੈਗੀ। तो ਸਾਡੇ ਇੰਚਾਰਜ ਸੀਆਈਏ ਕੁਲਵੀਰ ਚੰਦ ਔਰ ਡੀਐਸਪੀ ਡੀ ਕੀ ਟੀਮ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਹੈਗਾ।
ਸਰ ਕੋਈ ਸਰ, ਕੋਈ ਇਹ ਸਾਹਮਣੇ ਆਇਆ ਕਿ ਇਕੱਲਾ ਹੀ ਆ ਜਾਂ ਕੋਈ ਹੋਰ ਹੈਗੇ ਨੇ ਜਾਂ?
नहीं, एज ऑफ now ये अकेला ही ये काम करता हैगा। इसकी टीम में अभी तक कोई ऐसा सामने नहीं आया हैगा, लेकिन ਅਸੀਂ फिर भी डिटेल वेरीफाई कर रहे हैं कि और भी कोई इसके गैंग के मेंबर तो नहीं है।
ਪਹਿਲਾਂ ਵੀ ਚੋਰ ਗਰੋਹ ਫੜਿਆ ਸੀ ਜੀ ਮੋਟਰਸਾਈਕਲ ਵਾਲਾ, ਉਹਦੇ ਨਾਲ ਵੀ ਕੋਈ ਸੰਬੰਧ ਹੈ ਕਿ ਵੱਖਰਾ ਗਰੋਹ ਹੈ?
नहीं नहीं, इसका उसके ਨਾਲ कोई संबंध नहीं।
ਇਹ ਗਸ਼ਤ ਸੀਗੀ, ਨਾਕਾਬੰਦੀ ਸੀ ਸਰ, ਜਾਂ ਕਿਸ ਤਰ੍ਹਾਂ ਹੈਗਾ ਜਿਹੜਾ ਇਹ ਸਾਰਾ ਟ੍ਰੇਸ?
ये सीक्रेट इन्फॉर्मेशन ਸਾਡੀ ਟੀਮ ਜੀ काफ़ी दिन से लगे हुए ਸੀ इस बंदे के खिलाफ कि ये काफ़ी चोरियां करी है। इसके ਤੁਸੀਂ पहले प्रीवियस क्रिमिनल रिकॉर्ड भी हैगा कि छः एफ I R इसके खिलाफ ऑलरेडी है।
ਤੇ ਜਿਹੜੀ ਜਿਹੜੀ ਕਾਰ ਨਾਲ ਫੜਿਆ ਗਿਆ, ਉਹ ਵੀ ਚੋਰੀ ਦੀ ਸੀ ਹੁਣ ਜਿਹੜੀ ਕਾਰ?
वो वेरीफाई कर रहे हैं जी उसमें, वो वेरीफाई कर रहे हैं।
ਕੋਈ ਵੇਚਦਾ ਕਿੱਥੇ ਸੀ, ਕੋਈ ਪਤਾ ਲੱਗਿਆ?
ये पार्ट्स खोल खोल के बेचता ਸੀ, तो वो डिटेल चेक कर रहे हैं किन किन ਲੋਕਾਂ ਨੂੰ ਵੇਚਦਾ ਸੀ।
ਮਤਲਬ ਕਿ ਸਿੱਧੇ ਨਹੀਂ ਵੇਚਦਾ ਸੀ, ਪਾਰਟਸ ਖੋਲ
ਪਾਰਟਸ ਪਾਰਟਸ ਖੋਲ ਖੋਲ ਕੇ ਵੇਚਦਾ ਸੀ।
Okay sir.
Thank you ਜੀ, thank.
Shri Muktsar Sahib ਤੋਂ ਬੂਟਾ ਸਿੰਘ ਦੀ ਰਿਪੋਰਟ।